ਓ ਬੱਲੇ ਬੱਲੇ ਸੰਧੂ ਸਾਹਿਬ, ਉਹ ਕਦੇ ਦਰਸ਼ਨ ਨਹੀਂ ਹੋਏ। ਉਹ ਕੀ ਗੱਲ ਸੰਧੂ ਸਾਹਿਬ, ਉਹ ਕਦੇ ਪੰਪ ਤੇ ਗੇੜਾ ਨਹੀਂ ਲੱਗਦਾ, ਜ਼ਮੀਨ ਠੇਕੇ ਤੇ ਦੇਤੀ ਲੱਗਦਾ।
ਉਹ ਨਾ ਨਾ ਸਿੱਪੀ ਬਾਈ, ਮੈਂ ਤੇ ਸਗੋਂ 30 ਕਿੱਲੇ ਹੋਰ ਲੈ ਲਈ ਠੇਕੇ ਦੇ।
ਅੱਛਾ, ਤੇ ਫਿਰ ਝੋਨੇ ਨੂੰ ਪਾਣੀ ਕਿਵੇਂ ਲੱਗਦਾ? ਕਿਉਂਕਿ ਡੀਜ਼ਲ ਲੈਣ ਤਾਂ ਤੂੰ ਆਉਂਦਾ ਨਹੀਂ, ਲੱਗਦਾ ਜਨਰੇਟਰ ਵੀ ਪਾਣੀ ਨਾਲ ਹੀ ਚਲਾਈ ਜਾਂਦਾ।
ਉਹ ਬਾਈ, ਸਾਨੂੰ ਜਨਰੇਟਰਾਂ ਦੀ ਲੋੜ ਨਹੀਂ ਹੁਣ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਰਕੇ ਖੇਤਾਂ ਨੂੰ ਨਿਰਵਿਘਨ ਬਿਜਲੀ ਜਾ ਰਹੀ ਆ, ਤੇ ਅਸੀਂ ਤੇਰਾ ਡੀਜ਼ਲ ਕੀ ਕਰਨਾ ਹੁਣ?
ਸਹੀ ਗੱਲ ਆ ਸੰਧੂ ਸਾਹਿਬ, ਹੁਣ ਤਾਂ 600 ਯੂਨਿਟ ਫ੍ਰੀ ਤੇ ਆਪਣੀ ਤਾਂ ਬਾਈ ਬੱਲੇ ਬੱਲੇ ਆ।
ਤੇ ਧੰਨਵਾਦ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ।
ਭਗਵੰਤ ਮਾਨ ਦੀ ਪੰਜਾਬ ਸਰਕਾਰ ਦਾ।
ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ 8 ਘੰਟੇ ਆਉਂਦੀ ਸੀ, 8 ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ 10-10, 12-12, 14-14 ਘੰਟੇ ਨਿਰਵਿਘਨ ਚੱਲ ਰਹੀ ਹੈ। ਅਸੀਂ ਗਾਰੰਟੀ ਦਿੱਤੀ ਸੀ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਚੋਣਾਂ ਵੇਲੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਤੇ ਉਹ ਗਾਰੰਟੀ ਅਸੀਂ ਮਾਰਚ ਦੇ ਵਿੱਚ ਸਰਕਾਰ ਬਣੀ ਹੈ, 1 ਜੁਲਾਈ ਤੋਂ ਅਸੀਂ ਫ੍ਰੀ ਕਰਤਾ ਸੀ। ਐਸੇ ਤਰ੍ਹਾਂ ਹੀ ਰਹੂਗੀ। ਇਹਦੇ ਵਿੱਚ ਕੋਈ ਅਸੀਂ ਕੋਈ BPL card ਜਾਂ ਕੋਈ ਨੀਲਾ ਕਾਰਡ ਜਾਂ ਕੋਈ ਇਦਾਂ ਦਾ ਵੀ ਕੋਈ ਅਸੀਂ ਸ਼ਰਤ ਨਹੀਂ ਰੱਖੀ।
Jagbani ਪੰਜਾਬ ਕੇਸਰੀ ਦੇ ਨਾਲ ਮੈਂ ਸੁਖਵਿੰਦਰ ਅੱਜ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ। ਪਹਿਲੇ ਦਿਨ ਤੋਂ ਹੀ ਹੜ੍ਹਾਂ ਦੀ ਸਥਿਤੀ ਦੇ ਜਾਣਨ ਦੇ ਲਈ ਇਹ ਲੋਕਾਂ ਦੇ ਵਿਚਕਾਰ ਨੇ। ਗੱਲ ਕਰੀਏ ਰਾਸ਼ਨ ਦੀ, ਗੱਲ ਕਰੀਏ ਲੋਕਾਂ ਨੂੰ ਰੈਸਕਿਊ ਕਰਨ ਦੀ, ਹਰੇਕ ਪੱਖੋਂ ਜਿਹੜੀ ਇਹ ਪਹਿਲੇ ਦਿਨ ਤੋਂ ਹੀ ਸੇਵਾ ਨਿਭਾ ਰਹੇ ਨੇ। ਤਾਂ ਅੱਜ ਫਿਰ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਘਟਦਾ ਜਾ ਰਿਹਾ ਤੇ ਵਿਧਾਇਕ ਉਹਨਾਂ ਦੀ ਟੀਮ ਲਗਾਤਾਰ ਇਲਾਕੇ ਦਾ ਜਿਹੜਾ ਜਾਇਜ਼ਾ ਕਰ ਰਹੇ ਨੇ। ਤਾਂ ਹੁਣ ਫਿਰ ਇਹ ਪਿੰਡਾਂ ਦੇ ਵਿੱਚ ਜਾ ਕੇ ਆਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ। ਸਵਾਗਤ ਹੈ ਜੀ jagbani ਚ ਪਹਿਲਾਂ।
ਧੰਨਵਾਦ ਜੀ ਤੁਹਾਡਾ।
ਸਥਿਤੀ ਕਿਵੇਂ ਹੈ ਹੜ੍ਹਾਂ ਨੂੰ ਲੈ ਕੇ? ਹੁਣ ਤੁਸੀਂ ਇਲਾਕੇ ਦੇ ਵਿੱਚ ਜਾ ਕੇ ਆਏ ਹੋ, ਪਹਿਲੇ ਦਿਨ ਤੋਂ ਹੀ ਫਿਲਹਾਲ ਤਾਂ ਤੁਹਾਨੂੰ ਦੇਖ ਰਹੇ ਸਾਰਿਆਂ ਪਾਸੇ ਕਿ ਤੁਸੀਂ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਪਰਿਵਾਰ ਸਮੇਤ ਤੁਸੀਂ ਇਲਾਕੇ ਦੇ ਵਿੱਚ ਜਾ ਰਹੇ ਹੋ ਤੇ ਹੁਣ ਪਾਣੀ ਦਾ ਪੱਧਰ ਘਟਿਆ, ਇਲਾਕੇ ਦੇ ਹਾਲਾਤ ਕੀ ਨੇ?
ਦੇਖੋ, ਬਹੁਤ ਮਾੜਾ ਸਮਾਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਹੈ। ਬਹੁਤ ਭਿਆਨਕ ਦਿਨ ਸੀਗੇ ਔਰ ਆਪਾਂ ਜਿੱਥੇ ਖੜੇ ਹਾਂ ਇੱਥੋਂ ਤੱਕ ਹੀ ਪਾਣੀ ਸੀਗਾ, ਸਾਰਾ ਪੁਲ ਵੀ ਵਿੱਚ ਡੁੱਬਿਆ ਹੋਇਆ ਸੀ ਅਤੇ ਹੁਣ ਪਾਣੀ ਜਿਹੜਾ ਕਾਫੀ ਉਤਰ ਗਿਆ ਹੈ। ਪਿੱਛੋਂ ਵੀ ਬਾਰਿਸ਼ਾਂ ਬੰਦ ਹੋਈਆਂ ਨੇ ਪਿਛਲੇ 4-5 ਦਿਨਾਂ ਤੋਂ, ਜਿਸ ਨਾਲ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਘਟ ਗਿਆ ਹੈ। ਤੇ ਹੁਣ ਮੈਂ ਅਗਲੇ ਪਿੰਡਾਂ ਦੇ ਵਿੱਚ ਜਾ ਕੇ ਆਇਆ, ਲੋਕਾਂ ਨੂੰ ਮਿਲੇ ਆ। ਸਭ ਨਾਲੋਂ ਵੱਡੀ ਹੁਣ ਜਿਹੜੀ ਮੁਸ਼ਕਲ ਇਸ ਸਮੇਂ ਹੈ ਕਿ ਸੜਕਾਂ ਜਿਹੜੀਆਂ ਸਾਰੀਆਂ ਟੁੱਟ ਗਈਆਂ ਨੇ। ਹੁਣ ਰਾਮ ਸਿੰਘ ਭੈਣੀ ਤੋਂ ਅੱਗੇ ਤਕਰੀਬਨ 10 ਪਿੰਡ ਨੇ। ਰਾਮ ਸਿੰਘ ਭੈਣੀ ਦੇ ਕੋਲ ਇੱਕ ਜਗ੍ਹਾ 20 ਫੁੱਟ ਦਾ ਖੱਡਾ, ਇੱਕ ਜਗ੍ਹਾ ਤਕਰੀਬਨ 35-40 ਫੁੱਟ ਦਾ ਖੱਡਾ ਹੈ ਅਤੇ ਉਹ ਜਿਹੜਾ ਖੱਡਾ ਅਜੇ ਵੀ ਪਾਣੀ ਚੱਲ ਰਿਹਾ ਹੈ। ਲੋਕਾਂ ਨੂੰ ਮਿਲੇ ਆ, ਜਿਵੇਂ ਲੋਕਾਂ ਨੇ ਦੱਸਿਆ ਵੀ ਰਾਤ ਤੱਕ ਪਾਣੀ ਜਿਹੜਾ ਹੋਰ ਘਟ ਜਾਏਗਾ, ਬੰਦ ਹੋ ਜਾਏਗਾ। ਤੇ ਸਾਡੇ SDO ਸਾਹਿਬ ਜਿਹੜੇ ਪੰਜਾਬ ਮੰਡੀ ਬੋਰਡ ਦੇ, ਇਹਨਾਂ ਨੂੰ ਵੀ ਮੈਂ ਨਾਲ ਲੈ ਕੇ ਗਿਆ। ਔਰ ਕੱਲ ਜਿਹੜਾ ਅਸੀਂ ਸੜਕਾਂ ਨੂੰ ਇੱਕ ਵਾਰ ਚਲਦਾ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਦਿਆਂਗੇ ਔਰ ਅਗਲੇ 2 ਦਿਨਾਂ ਦੇ ਵਿੱਚ ਜਿੰਨੀਆਂ ਸੜਕਾਂ ਟੁੱਟ ਗਈਆਂ ਨੇ, ਇੱਕ ਵਾਰ ਅਸੀਂ ਜਿਹੜੀ ਆਵਾਜਾਈ ਲਈ ਸੜਕਾਂ ਚਲਾ ਦਿਆਂਗੇ। ਔਰ ਲੋਕਾਂ ਤੱਕ ਅਸੀਂ ਕੱਲ ਹੀ ਜਿਹੜੀ ਪਸ਼ੂਆਂ ਲਈ ਫੀਡ ਹੈ, ਉਹ ਦੁਬਾਰਾ ਜਿਹੜਾ ਤੀਜਾ ਰਾਊਂਡ ਅਸੀਂ ਹਰ ਪਿੰਡ ਦੇ ਵਿੱਚ ਪਹੁੰਚਾ ਦਿੱਤੀ ਗਈ ਸੀ, ਕਿਉਂਕਿ ਸਾਨੂੰ ਇਹੀ ਲੱਗ ਰਿਹਾ ਸੀ ਜਿਵੇਂ ਅੱਜ ਆਪਾਂ ਅੱਜ ਦੇ ਦਿਨ ਕਿਸ਼ਤੀਆਂ ਨਹੀਂ ਚੱਲਣੀਆਂ ਕਿਉਂਕਿ ਪਾਣੀ ਬਹੁਤ ਘਟ ਰਿਹਾ। ਹੋਇਆ ਵੀ ਐਵੇਂ ਹੀ, ਅੱਜ ਸਵੇਰ ਤੋਂ ਜਿਹੜੀਆਂ ਕਿਸ਼ਤੀਆਂ ਇੱਥੇ ਨਹੀਂ ਚੱਲੀਆਂ ਔਰ ਕੱਲ ਤੋਂ ਹੀ ਅਸੀਂ ਜਿਹੜੀ ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਸੀ ਕਿ ਪਸ਼ੂਆਂ ਲਈ ਫੀਡ ਅਸੀਂ ਪਹੁੰਚਾ ਦਿੱਤੀ ਗਈ ਸੀ। ਤਿੰਨ ਵਾਰ ਅਸੀਂ ਪਸ਼ੂਆਂ ਦੀ ਫੀਡ ਹੈ ਜਿਹੜੀ ਉਹ ਇੱਥੇ ਪਿੰਡਾਂ ਦੇ ਵਿੱਚ ਦੇ ਚੁੱਕੇ ਹਾਂ ਤਾਂ ਕਿ ਪਸ਼ੂਆਂ ਨੂੰ ਖਾਣ ਪੀਣ ਦੀ ਜਿਹੜੀ ਹੈ ਉਹ ਸਮੱਸਿਆ ਨਾ ਆਵੇ ਲੋਕਾਂ ਨੂੰ। ਤਾਂ ਹੁਣ ਜਿਹੜੀ ਉਸ ਤੋਂ ਪਹਿਲਾਂ ਰਾਸ਼ਨ ਵੀ ਅਸੀਂ ਲੋਕਾਂ ਨੂੰ ਦੋ ਤਿੰਨ ਵਾਰ ਦੇ ਚੁੱਕੇ ਹਾਂ। ਹੁਣ ਵੀ ਜਿਹੜਾ ਲੋਕਾਂ ਨੂੰ ਮਿਲ ਕੇ ਆਇਆ, ਲੋਕ ਸਾਡੇ ਬੜੇ ਦਲੇਰ ਨੇ, ਜੋ ਲੋਕਾਂ ਨੇ ਜਿਹੜੇ ਆ 15-20 ਦਿਨ ਪਿੱਛੇ ਸਮਾਂ ਦੇਖਿਆ ਹੈ ਦਲੇਰੀ ਨਾਲ, ਇਹ ਲੋਕਾਂ ਦੀ ਦਲੇਰੀ ਹੈ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਬੈਠ ਕੇ ਜਿਹੜਾ ਸਮਾਂ ਔਖਾ ਸਮਾਂ ਗੁਜ਼ਾਰਿਆ ਹੈ। ਤੇ ਅੱਜ ਜਿੰਨੀ ਵੀ ਸਮੱਸਿਆ ਆਈ ਹੈ, ਉਹ ਮੈਂ ਸਮਝਦਾ ਸੀ ਰਲ ਮਿਲ ਕੇ ਇਸ ਸਮੱਸਿਆ ਦਾ ਸਾਹਮਣਾ ਕੀਤਾ, ਇਸ ਮੁਸ਼ਕਲ ਦਾ ਸਾਹਮਣਾ ਕੀਤਾ। ਮੇਰਾ ਆਪਦਾ ਸਾਰਾ ਪਰਿਵਾਰ ਹੈ ਔਰ ਮੈਂ ਇੱਕ ਦਿਨ ਵੀ ਨਹੀਂ ਬੈਠਿਆ। ਸਾਡੀ, ਤੁਹਾਡੀ, ਆਪਣੇ ਸਾਰਿਆਂ ਦੀ, ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਅਫਸਰ, ਮੈਂ ਖੁਦ ਆਪ, ਮੇਰਾ ਪਰਿਵਾਰ, ਮੇਰੇ ਵਾਈਫ, ਮੇਰੇ ਫਾਦਰ ਸਾਹਿਬ, ਸਾਰਾ ਪਰਿਵਾਰ, ਸਾਡੇ ਸਾਰੇ ਵਰਕਰ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹੇ ਤੇ ਅੱਜ ਵੀ ਅਸੀਂ ਵੇਖੋ ਲੋਕਾਂ ਦੇ ਵਿੱਚ ਹੀ ਆ। ਹੁਣ ਇਹ ਅਗਲੇ 3-4 ਦਿਨਾਂ ਦੇ ਵਿੱਚ ਪਾਣੀ ਜਿਹੜਾ ਇੱਥੋਂ ਨਿਕਲ ਜਾਏਗਾ ਤੇ ਹੁਣ ਜਿਹੜੀਆਂ ਸਮੱਸਿਆਵਾਂ ਆਉਣੀਆਂ ਨੇ, ਉਹਨਾਂ ਸਮੱਸਿਆਵਾਂ, ਉਹਨਾਂ ਮੁਸ਼ਕਲਾਂ ਦੇ ਹੱਲ ਲਈ ਸਾਡੀ ਪੂਰੀ ਤਿਆਰੀ ਹੈ। ਜਿੱਦਾਂ ਕਿ
ਹੁਣ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਦੇ ਵਧਣ ਦਾ ਖਤਰਾ ਹੈ, ਕਿਉਂਕਿ ਪਾਣੀ ਸੁੱਕ ਗਿਆ, ਲੋਕ ਖੜੂਗਾ ਪਾਣੀ।
ਮੈਂ ਤੁਹਾਨੂੰ ਦੱਸ ਰਿਹਾ, ਜਿੱਦਾਂ ਕਿ ਤੁਸੀਂ ਦੇਖੋ ਝੋਨਾ ਸੀ ਸਾਰਾ, ਝੋਨਾ ਸਾਰਾ ਖਰਾਬ ਹੋ ਚੁੱਕਿਆ ਹੈ ਔਰ ਜਿਹੜੇ ਝੋਨੇ ਦੇ ਬੂਟੇ ਸੀਗੇ, ਹੁਣ ਜਿਵੇਂ ਬਾਹਰ ਨਿਕਲਣਗੇ ਧੁੱਪ ਨਾਲ ਉਹ ਬਹੁਤ ਜ਼ਿਆਦਾ ਗੰਦੀ ਬਦਬੂ ਆਏਗੀ ਔਰ ਉਸ ਤੋਂ ਇਲਾਵਾ ਪਸ਼ੂਆਂ ਦੇ ਵਿੱਚ ਬਿਮਾਰੀਆਂ ਵੀ ਫੈਲਣਗੀਆਂ, ਮੱਛਰ ਵੀ ਆਏਗਾ, ਲੋਕਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਹੈ। ਤਾਂ ਉਹਦੇ ਲਈ ਅਸੀਂ ਸਾਰਾ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ। ਹੁਣ ਅਸੀਂ ਕੱਲ ਜਿਹੜੀਆਂ ਸੜਕਾਂ ਅਸੀਂ ਚਲਾ ਕੇ ਉਸ ਤੋਂ ਬਾਅਦ ਮੈਡੀਕਲ ਦੇ ਕੈਂਪ ਲਗਾਵਾਂਗੇ ਹਰ ਪਿੰਡ ਦੇ ਵਿੱਚ, ਜਿਹੜੇ ਡਾਕਟਰ ਸਾਡੇ ਆਉਣਗੇ, ਪਸ਼ੂਆਂ ਦੇ ਲਈ ਵੱਖਰੇ ਕੈਂਪ ਲਗਾਵਾਂਗੇ, ਦਵਾਈਆਂ ਜਿਹੜੀਆਂ ਨੇ ਫ੍ਰੀ ਦੇਵਾਂਗੇ, ਟੈਸਟ ਕਰਾਵਾਂਗੇ ਲੋਕਾਂ ਦੇ, ਤਾਂ ਕਿ ਲੋਕਾਂ ਨੂੰ ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋਣਾ ਪਵੇ। ਲੋਕਾਂ ਨੂੰ ਪਹਿਲਾਂ ਹੀ ਅਸੀਂ ਉਹਨਾਂ ਬਿਮਾਰੀਆਂ ਤੋਂ ਹੋਣ ਤੋਂ ਬਚਾ ਸਕਦੇ ਹਾਂ। ਉਹ ਸਾਡੀ ਸਾਰੀ ਪਲੈਨਿੰਗ ਹੈ। ਔਰ ਲੋਕਾਂ ਨੂੰ ਹੁਣ ਜਿਹੜੀ ਜ਼ਰੂਰਤ ਹੈ, ਲੋਕਾਂ ਕੋਲ ਮੈਨੂੰ ਨਹੀਂ ਲੱਗਦਾ ਕੋਈ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਚਿਆ ਹੈ। ਫਸਲਾਂ ਸਾਰੀਆਂ ਤਬਾਹ ਨੇ, ਜਿਹੜੀਆਂ ਸੜਕਾਂ ਵੀ ਟੁੱਟੀਆਂ ਨੇ, ਲੋਕਾਂ ਦੇ ਘਰ ਮੈਂ ਹੁਣ ਦੇਖ ਕੇ ਆਇਆ, ਬਹੁਤ ਲੋਕਾਂ ਦੇ ਘਰ ਡਿੱਗ ਗਏ ਨੇ। ਹੁਣ ਅਸੀਂ ਜਿਹੜੀ ਗਰਦੌਰੀ ਤਾਂ ਵੇਖੋ ਹੋ ਹੀ ਗਈ ਹੈ, ਕਿਉਂਕਿ ਮੈਂ ਸਾਡੇ ਅਫਸਰ ਸਾਹਿਬਾਨਾਂ ਨਾਲ ਅੱਜ ਮੀਟਿੰਗ ਕੀਤੀ ਸੀ, ਉਹਨਾਂ ਨੂੰ ਇਹੀ ਕਿਹਾ ਵੀ ਇਹਦੇ ਹੁਣ ਕਾਹਦੀ ਗਰਦੌਰੀ, ਗਰਦੌਰੀ ਹੋ ਗਈ ਹੈ, ਸਾਰਾ ਹੀ ਨੁਕਸਾਨ ਹੈ, ਸਾਰਾ ਹੀ ਟੋਟਲੀ ਨੁਕਸਾਨ ਹੈ।
ਸਾਰੇ ਨੁਕਸਾਨ।
ਜਿੰਨੇ ਤਕਰੀਬਨ ਜਿੰਨਾ ਵੀ ਰਕਬਾ ਹੈ, ਸਾਰੇ ਰਕਬੇ ਦਾ ਜਿਹੜਾ ਲੋਕਾਂ ਨੂੰ ਮੁਆਵਜ਼ਾ ਹੁਣ ਦਿੱਤਾ ਜਾਊਗਾ, ਕਿਉਂਕਿ ਫਸਲਾਂ ਵੀ ਪੱਕ ਚੁੱਕੀਆਂ ਸੀ। ਹੁਣ 15 ਤਰੀਕ ਤੋਂ ਸਾਡੀ ਜਿਹੜੀ ਸਰਕਾਰੀ ਖਰੀਦ ਵੀ ਸ਼ੁਰੂ ਹੋ ਰਹੀ ਹੈ। ਵੇਖੋ, ਅੱਜ 3 ਦਿਨਾਂ ਬਾਅਦ ਸਰਕਾਰੀ ਖਰੀਦ ਸ਼ੁਰੂ ਹੈ ਤੇ ਵੇਖੋ ਫਸਲਾਂ ਪੱਕੀਆਂ ਸਾਰੀਆਂ ਖਰਾਬ ਹੋ ਗਈਆਂ ਨੇ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ 20,000 ਪ੍ਰਤੀ ਏਕੜ ਜਿਹੜੀ ਮੁਆਵਜ਼ਾ ਦੇਣ ਦੀ ਗੱਲ ਕਹੀ ਹੈ, ਫਿਰ ਅਸੀਂ ਮੁਆਵਜ਼ਾ ਵੀ ਦੇਣਾ ਲੋਕਾਂ ਨੂੰ ਸਾਰਾ ਜਿਹੜਾ ਕਰਕੇ। ਉਸ ਤੋਂ ਬਾਅਦ ਲੋਕਾਂ ਦੇ ਘਰ ਡਿੱਗ ਗਏ ਨੇ, ਉਹ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਕਰਾਉਣੀ ਹੈ, ਦੁਬਾਰਾ ਫਿਰ ਘਰ ਬਣਾ ਕੇ ਦੇਣ ਲਈ ਮੁਆਵਜ਼ਾ ਦੇਣਾ। ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹਦਾ ਜਿਹੜਾ ਮੁਆਵਜ਼ਾ ਦੇਣਾ, ਜਾਂ ਕੋਈ ਹੋਰ ਨੁਕਸਾਨ ਹੋ ਗਿਆ ਲੋਕਾਂ ਦਾ, ਉਹਦਾ ਵੀ ਜਿਹੜਾ ਮੁਆਵਜ਼ਾ ਅਸੀਂ ਦੇਣਾ। ਹੁਣ ਸਾਡਾ ਕੰਮ ਉਧਰ ਜਿਹੜਾ ਚੱਲ ਪਿਆ। ਲੋਕਾਂ ਨੂੰ ਰਾਹਤ ਜਿਹੜੀ ਹੈ ਜਿੰਨੀ ਵੱਧ ਤੋਂ ਵੱਧ ਅਸੀਂ ਦੇ ਸਕਦੇ ਹਾਂ ਮੁਆਵਜ਼ੇ ਦੇ ਰੂਪ ਦੇ ਵਿੱਚ, ਉਹ ਦੇਵਾਂਗੇ। ਔਰ ਲੋਕਾਂ ਦੇ ਖੇਤਾਂ ਦੇ ਵਿੱਚ ਵੇਖੋ ਰੇਤਾ ਵੀ ਆ ਗਿਆ, ਤਕਰੀਬਨ 4 ਫੁੱਟ 5 ਫੁੱਟ ਤੱਕ ਰੇਤਾ ਜਿਹੜਾ ਖੇਤਾਂ ਦੇ ਵਿੱਚ ਆ ਚੁੱਕਿਆ ਹੈ।
ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਇੱਕ ਬਹੁਤ ਵਧੀਆ ਪਾਲਿਸੀ ਬਣੀ, ਜਿਸ ਦਾ ਖੇਤ ਉਸ ਦੀ ਰੇਤ।
ਦੇਖੋ, ਉਸ ਜਿਹੜਾ ਖੇਤ ਹੈ, ਰੇਤ ਹੈ, ਜਿਹਦੇ ਖੇਤ ਦੇ ਵਿੱਚ ਰੇਤ ਆ ਗਿਆ, ਉਹ ਜ਼ਿਮੀਂਦਾਰ ਉਹ ਰੇਤ ਆਪਦਾ ਵੇਚ ਲਏਗਾ। ਉਹਦੇ ਨਾਲ ਵੀ ਵੇਖੋ ਕਾਫੀ ਹੱਦ ਤੱਕ ਰਾਹਤ ਮਿਲ ਜੇਗੀ। ਔਰ ਇਸ ਤੋਂ ਇਲਾਵਾ ਕਈ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਖੱਡੇ ਵੀ ਪੈ ਜਾਂਦੇ ਆ, ਹੁਣ ਉਹ ਵੀ ਅਸੀਂ ਉਹਦਾ ਵੀ ਚੈੱਕ ਕਰਾਂਗੇ ਕਿੰਨਾਂ ਦੀ ਜ਼ਮੀਨਾਂ 'ਚ ਖੱਡੇ ਪੈ ਗਏ ਨੇ, ਤਾਂ ਉਹਦੀ ਜਿਹੜੀ ਭਰਪਾਈ ਕਰਨੀ ਹੈ ਉਹ ਵੀ ਕਰਾਵਾਂਗੇ। ਉਹ ਵੀ ਘਬਰਾਉਣ ਦੀ ਲੋੜ ਨਹੀਂ ਕਿਸੇ ਨੂੰ।
ਇੱਕ ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਜਾਂ ਹਾਲੇ ਘਰਾਂ 'ਚ ਪਾਣੀ ਹੈਗਾ ਪਿਆ?
ਦੇਖੋ, ਘਰਾਂ ਦੇ ਵਿੱਚੋਂ ਨਿਕਲ ਗਿਆ, ਜਿਵੇਂ ਆਪਾਂ ਦੇਖ ਸਕਦੇ ਹਾਂ ਇੱਥੇ ਤਿੰਨ ਚਾਰ ਘਰ ਜਿਹੜੇ ਖੇਤਾਂ ਦੇ ਵਿੱਚ ਨੇ, ਉਹ ਤਕਰੀਬਨ ਕੱਲ ਪਰਸੋਂ ਤੱਕ ਉਹ ਵੀ ਪਾਣੀ ਨਿਕਲ ਜਾਏਗਾ।
ਢਾਣੀਆਂ,
ਉਹ ਘਰਾਂ ਦੇ ਵਿੱਚੋਂ ਤਾਂ ਨਿਕਲ ਹੀ ਚੁੱਕਿਆ, ਜਿਵੇਂ ਮੈਨੂੰ ਦੱਸ ਰਹੇ ਸੀਗੇ, ਕਈ ਘਰਾਂ 'ਚ ਹੋਣਾ ਵੀ ਹੈ ਜਿਹੜਾ ਖੇਤਾਂ ਦੇ ਵਿੱਚ ਘਰ ਨੇ, ਉਹ ਪਾਣੀ ਕੱਲ ਪਰਸੋਂ ਤੱਕ ਨਿਕਲ ਜੂਗਾ ਔਰ ਉਹ ਵੀ ਲੋਕ ਜਿਹੜੇ ਆਪਣੇ ਘਰ ਨੂੰ ਵਾਪਸ ਆ ਜਾਣਗੇ। ਉਹ ਸਾਡੇ ਲੋਕਾਂ ਨੂੰ ਹੁਣ ਇਹ ਵੀ ਜਿਹੜੀ ਪਰੇਸ਼ਾਨੀ ਆਊਗੀ ਕਿ ਘਰਾਂ ਦੇ ਵਿੱਚ 2-2 3-3 ਫੁੱਟ ਜਿਹੜਾ ਚਿੱਕੜ ਆ ਗਿਆ, ਗਾਰਾ ਆ ਗਿਆ, ਉਹ ਵੀ ਵੇਖੋ ਕੱਢਣਾ ਬੜਾ ਔਖਾ ਹੋਊਗਾ। ਤਾਂ ਜੋ ਜੋ ਵੀ ਵੇਖੋ ਮੁਸ਼ਕਲਾਂ ਨੇ, ਹੁਣ ਉਹ ਸਾਰੀਆਂ ਮੁਸ਼ਕਲਾਂ ਲਈ ਹੱਲ ਲਈ ਅਸੀਂ ਤਿਆਰ ਹਾਂ। ਜੋ ਜੋ ਜਿਵੇਂ ਜਿਵੇਂ ਲੋਕ ਕਹਿਣਗੇ, ਕਿਸੇ ਨੂੰ ਹੈਲਪ ਦੀ ਜ਼ਰੂਰਤ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਹਰ ਜਿਹੜੀ ਜ਼ਰੂਰਤ ਅਗਲੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਪੂਰੀ ਕਰਾਂਗੇ।
ਤਾਂ ਇਹ ਸਨ ਵਿਧਾਇਕ ਫਾਜ਼ਿਲਕਾ ਦੇ ਨਰਿੰਦਰਪਾਲ ਸਿੰਘ ਸਵਨਾ। ਪਹਿਲੇ ਦਿਨ ਤੋਂ ਹੀ ਇਹ ਲੋਕਾਂ ਦੇ ਵਿਚਕਾਰ ਨੇ, ਹੜ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੇ ਲਈ ਬਹੁਤ ਉਪਰਾਲੇ ਕੀਤੇ। ਕਿਸੇ ਨੂੰ ਰੈਸਕਿਊ ਕਰਨਾ ਹੋਵੇ, ਰਾਸ਼ਨ ਦੀ ਲੋੜ ਹੋਵੇ, ਹੁਣ ਫਿਰ ਲੱਗੇ ਹੋਏ ਨੇ। ਪਸ਼ੂਆਂ ਦਾ ਰੱਖ ਰਖਾਵ, ਲੋਕਾਂ ਦੇ ਘਰਾਂ ਦੇ ਜਿਹੜੇ ਟੁੱਟੇ ਨੇ ਉਹਨਾਂ ਦੇ ਨਾਲ ਬਣਾ ਕੇ ਕਿਵੇਂ ਨਜਿੱਠਣਾ ਹੈ। ਰੇਤ ਦੀ ਬਹੁਤ ਵਧੀਆ ਪਾਲਿਸੀ ਬਣਾਈ ਹੈ। ਮੈਡੀਕਲ ਕੈਂਪ ਲੈ ਕੇ ਆਉਣਗੇ ਇੱਥੇ, ਟੈਸਟ ਕਰਵਾਏ ਜਾਣਗੇ। ਗੰਭੀਰ ਬਿਮਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪੈਦਾ ਹੋਣਗੀਆਂ ਉਹਨਾਂ ਨੂੰ ਰੋਕ ਲਾਉਣ ਦੇ ਲਈ ਇਹ ਬਹੁਤ ਵੱਡੇ ਉਪਰਾਲੇ ਕਰਨ ਜਾ ਰਹੇ ਨੇ। ਜੁੜ ਰਹੇ ਹੋ jagbani ਪੰਜਾਬ ਕੇਸਰੀ ਦੇ ਨਾਲ, ਮੈਂ ਸੁਖਵਿੰਦਰ ਸਿੰਘ ਫਾਜ਼ਿਲਕਾ।